ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ baba attal Rai sahib ji, ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਸਥਾਨ ਸ੍ਰੀ ਦਰਬਾਰ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਹੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਨੂੰ ਬਹੁਤ ਆਸ਼ੀਰਵਾਦ ਦੇ ਕੇ ਨਵਾਜਿਆ ਤੇ ਬਚਨ ਕੀਤੇ ਵੀ ਆਪ ਜੀ ਦੇ ਹੁੰਦਿਆਂ ਕੋਈ ਭੁੱਖਾ ਨਹੀਂ ਸੌਵੇਗਾ। ਆਪ ਜੀ ਦੇ ਘਰ ਦੇ, ਆਪ ਜੀ ਦੇ ਦਰ ਦੇ ਦਰਸ਼ਨ ਕਰਕੇ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਆਉਣ ਵਾਲੀ ਸੰਗਤ ਦੀ ਯਾਤਰਾ ਸਫਲ ਹੋਵੇਗੀ।
ਸੁਣਿਆ ਜਦੋਂ ਲਾਹੌਰੀ ਕਾਰਾ, ਸੱਚਖੰਡ ਕਰ ਗਏ ਪਿਤਾ ਤਿਆਰਾ। ਮਾਰਿਆ ਕੌਮ ਤਾਈਂ ਲਲਕਾਰਾ, ਲਾਜ ਪਾਲਣੀ ਬਾਣੇ ਦੀ। ਇਹ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸਪੂਰਨ ਦਾਸ ਨਿਮਾਣੇ ਦੀ।
ਓ ਬਾਬੇ ਬੁੱਢੇ ਨੂੰ ਸਮਝਾ ਕੇ, ਗਲ ਵਿੱਚ ਦੋ ਤਲਵਾਰਾਂ ਪਾ ਕੇ, ਭਗਤੀ।